ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ CookwithPunjab ਵਿੱਚ। ਅੱਜ ਆਪਾਂ ਆਲੂ ਗੋਭੀ ਦੀ ਸਬਜ਼ੀ ਇੱਕਦਮ ਨਵੇਂ ਤਰੀਕੇ ਨਾਲ ਬਣਾਵਾਂਗੇ, ਜੋ ਕਿ ਖਾਣ ਵਿੱਚ ਬਿਲਕੁਲ ਇਸ ਤਰ੍ਹਾਂ ਲੱਗਦੀ ਹੈ ਜਿਸ ਤਰ੍ਹਾਂ ਫਰਾਈ ਕਰਕੇ ਗੋਭੀ ਬਣਾਈ ਹੋਵੇ। ਤਾਂ ਸ਼ੁਰੂ ਕਰਦੇ ਹਾਂ ਜੀ ਰੈਸਪੀ ਨੂੰ। ਸਭ ਤੋਂ ਪਹਿਲਾਂ ਦੋ ਵੱਡੇ ਸਾਈਜ਼ ਦੇ ਆਲੂਆਂ ਨੂੰ ਮੀਡੀਅਮ ਸਾਈਜ਼ ਵਿੱਚ ਕੱਟ ਕੇ ਚੰਗੀ ਤਰ੍ਹਾਂ ਧੋ ਲਵਾਂਗੇ ਤੇ ਇੱਕ ਕੱਪੜੇ ਉੱਪਰ ਸੁੱਕਣਾ ਪਾਵਾਂਗੇ। ਇਸ ਨੂੰ ਆਪਾਂ ਅੱਧਾ ਘੰਟੇ ਲਈ ਤੇ ਘੱਟੋ ਘੱਟ ਸੁਕਾਵਾਂਗੇ। ਇਸੇ ਤਰ੍ਹਾਂ ਆਲੂ ਗੋਭੀ ਨੂੰ ਵੀ ਆਪਾਂ ਮੀਡੀਅਮ ਸਾਈਜ਼ ਵਿੱਚ ਕੱਟ ਲਵਾਂਗੇ ਤੇ ਇੱਕ ਛਲਨੀ ਵਿੱਚ ਪਾ ਦੇਵਾਂਗੇ ਤਾਂ ਕਿ ਇਹ ਸੁੱਕ ਜਾਵੇ ਤੇ ਇਸ ਦਾ ਪਾਣੀ ਉਹ ਹੈ ਨੁੱਚੜ ਜਾਵੇ। ਹੁਣ ਪੈਨ ਵਿੱਚ ਦੋ ਕੜਛੀ ਸਰ੍ਹੋਂ ਦਾ ਤੇਲ ਪਾ ਕੇ ਗਰਮ ਕਰਾਂਗੇ ਤੇ ਇਸ ਦੇ ਵਿੱਚ ਕੱਟੀ ਹੋਈ ਗੋਭੀ ਪਾ ਕੇ ਇਸ ਨੂੰ ਹੌਲੀ-ਹੌਲੀ ਭੁੰਨਾਂਗੇ। ਗੈਸ ਦੀ ਫਲੇਮ ਨੂੰ ਆਪਾਂ ਸਿਮ ਤੇ ਹੀ ਰੱਖਾਂਗੇ। ਫਿਰ ਸੁਕਾ ਕੇ ਰੱਖੇ ਆਲੂਆਂ ਨੂੰ ਵੀ ਇਸ ਵਿੱਚ ਐਡ ਕਰਾਂਗੇ। ਹੁਣ ਦੋਵੇਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਗੈਸ ਦੀ ਫਲੇਮ ਨੂੰ ਬਿਲਕੁਲ ਸਿਮ ਤੇ ਹੀ ਰੱਖਣਾ ਹੈ, ਯਾਨੀ ਕਿ ਸਬਜ਼ੀ ਨੂੰ ਆਪਾਂ ਸਿਮ ਫਲੇਮ ਤੇ ਹੀ ਪਕਾਉਣਾ ਹੈ। ਇਸ ਤਰ੍ਹਾਂ ਪਕਾਉਣ ਦੇ ਨਾਲ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਸਬਜ਼ੀ ਨੂੰ ਇਸ ਤਰ੍ਹਾਂ ਆਪਾਂ ਘੱਟੋ ਘੱਟ ਅੱਠ ਤੋਂ ਦਸ ਮਿੰਟ ਲਈ ਪਕਾਵਾਂਗੇ, ਜਦੋਂ ਤੱਕ ਕਿ ਆਲੂਆਂ ਦਾ ਰੰਗ ਗੋਲਡਨ ਬਰਾਊਨ ਨਾ ਹੋ ਜਾਵੇ। ਸਬਜ਼ੀ ਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ ਤਾਂ ਕਿ ਇਹ ਤਲੇ ਉੱਪਰ ਨਾ ਚਿਪਕ ਜਾਵੇ। ਹੁਣ ਅੱਠ ਤੋਂ ਦਸ ਮਿੰਟ ਇਸ ਤਰ੍ਹਾਂ ਪਕਾਉਣ ਤੋਂ ਬਾਅਦ ਆਪਾਂ ਇਸ ਵਿੱਚ ਹਲਦੀ ਤੇ ਨਮਕ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੋ ਤਿੰਨ ਮਿੰਟ ਇਸ ਤਰ੍ਹਾਂ ਪਕਾਉਣ ਤੋਂ ਬਾਅਦ ਸਬਜ਼ੀ ਨੂੰ ਪਲੇਟ ਨਾਲ ਢੱਕ ਕੇ ਚਾਰ ਤੋਂ ਪੰਜ ਮਿੰਟ ਲਈ ਪਕਾਵਾਂਗੇ। ਪਲੇਟ ਦੇ ਉੱਪਰ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਪਾਣੀ ਆਪਾਂ ਇਸ ਕਰਕੇ ਪਾਉਂਦੇ ਹਾਂ ਤਾਂ ਕਿ ਸਬਜ਼ੀ ਤਲੇ ਉੱਪਰ ਨਾ ਲੱਗੇ। ਢੱਕ ਕੇ ਇਸ ਕਰਕੇ ਪਕਾਉਂਦੇ ਹਾਂ ਤਾਂ ਕਿ ਆਲੂ ਛੇਤੀ ਨਰਮ ਹੋ ਜਾਣ। ਹੁਣ ਗ੍ਰਾਈਂਡਰ ਵਿੱਚ ਦੋ ਤੋਂ ਤਿੰਨ ਹਰੀਆਂ ਮਿਰਚਾਂ, ਅਦਰਕ ਤੇ ਇੱਕ ਵੱਡੇ ਸਾਈਜ਼ ਦਾ ਟਮਾਟਰ ਪਾ ਕੇ ਪੇਸਟ ਬਣਾ ਲਵਾਂਗੇ ਤੇ ਇਸ ਨੂੰ ਸਬਜ਼ੀ ਦੇ ਉੱਪਰ ਪਾਵਾਂਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਨਾਂ ਮਸਾਲਿਆਂ ਦੇ ਨਾਲ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਹੁਣ ਸਬਜ਼ੀ ਨੂੰ ਦੋ ਤੋਂ ਤਿੰਨ ਮਿੰਟ ਲਈ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਮਸਾਲੇ ਇਸ ਵਿੱਚ ਚੰਗੀ ਤਰ੍ਹਾਂ ਰਚ ਜਾਣ। ਨਾਲ ਹੀ ਲਾਲ ਮਿਰਚ ਪਾਊਡਰ ਤੇ ਧਨੀਆ ਪਾਊਡਰ ਵੀ ਪਾ ਪਾਵਾਂਗੇ ਤੇ ਸਬਜ਼ੀ ਨੂੰ ਮਿਕਸ ਕਰਾਂਗੇ।
ਹੁਣ ਸਬਜ਼ੀ ਨੂੰ ਆਪਾਂ ਇੱਕ ਤੋਂ ਦੋ ਮਿੰਟ ਇਸੇ ਤਰ੍ਹਾਂ ਪਕਾਵਾਂਗੇ। ਆਲੂ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੈ। ਉੱਪਰੋਂ ਦੀ ਗਾਰਨਿਸ਼ਿੰਗ ਦੇ ਲਈ ਹਰਾ ਧਨੀਆ ਪਾਵਾਂਗੇ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ, ਇੱਕਦਮ ਨਵਾਂ ਸਵਾਦ ਬਣ ਕੇ ਤਿਆਰ ਹੋਇਆ ਹੈ। ਇਸ ਨੂੰ ਆਪਾਂ ਸਰਵ ਕਰਾਂਗੇ ਤੇ ਇੰਜੋਏ ਕਰਾਂਗੇ। ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਜੇਕਰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।